ਪਾਕਿਸਤਾਨ ਵਿਚਾਲੇ ਚੱਲ ਰਹੇ ਯੁੱਧ ਦੇ ਚਲਦੇ ਪਿਛਲੇ ਇੱਕ ਹਫ਼ਤੇ ਤੋਂ ਜ਼ਿਲ੍ਹੇ ਭਰ ਦੇ ਸਕੂਲ ਬੰਦ ਪਏ ਹੋਏ ਸਨ ਅਤੇ ਪਿਛਲੇ ਕੱਲ ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਬੁੱਧਵਾਰ ਤੋਂ ਸਕੂਲ ਖੋਲੇ ਜਾਣਗੇ ਤੇ ਅੱਜ ਜਦ ਸਕੂਲ ਖੋਲੇ ਗਏ ਤਾਂ ਬੱਚਿਆਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਅਤੇ ਬੱਚੇ ਘਰੋਂ ਨਿਕਲ ਕੇ ਸਕੂਲ ਜਾਂਦੇ ਹੋਏ ਵੇਖੇ ਗਏ ਨੇ।
ਭਾਰਤ ਪਾਕ ਯੁੱਧ ਦੇ ਦੌਰਾਨ Pathankot ਜ਼ਿਲ੍ਹੇ ਦੇ ਜਿੰਨੇ ਵੀ ਸਕੂਲ ਸੀ, ਉਹਨਾਂ ਨੂੰ ਜਿਹੜੇ ਆ ਬੰਦ ਕਰਨ ਦੇ ਨਿਰਦੇਸ਼ ਦਿੱਤੇ ਗਏ ਸੀ। ਦੱਸ ਦਈਏ ਕਿ ਸੀਜ਼ ਫਾਇਰ ਹੋਣ ਤੋਂ ਬਾਵਜੂਦ ਵੀ ਕਈ ਸਕੂਲਾਂ ਦੇ ਵਿੱਚ ਜਿਹੜਾ ਆ 72 ਘੰਟੇ ਦੇ ਵਾਸਤੇ ਜਿਹੜਾ ਆ ਛੁੱਟੀਆਂ ਦਾ ਅਨਾਉਂਸਮੈਂਟ ਕੀਤੀ ਗਈ ਸੀ। ਹੁਣ ਦੱਸ ਦਈਏ ਕਿ ਬੀਤੀ ਸ਼ਾਮ ਜਿਹੜਾ ਹੈ ਡਿਪਟੀ ਕਮਿਸ਼ਨਰ Pathankot ਵੱਲੋਂ ਆਦੇਸ਼ ਜਾਰੀ ਕਰਕੇ ਜਿਹੜੇ ਆ ਅੱਜ ਸਵੇਰ ਤੋਂ ਹੀ Pathankot ਜ਼ਿਲ੍ਹੇ ਦੇ ਜਿੰਨੇ ਵੀ ਸਕੂਲ ਆ, ਉਹਨਾਂ ਨੂੰ ਖੋਲ ਦਿੱਤਾ ਗਿਆ। ਉੱਥੇ ਹੀ ਡੀਸੀ Pathankot ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਸਵੇਰ ਘੋਸ਼ਣਾ ਦੇ ਨਾਲ ਰਾਤੀ 8 ਵਜੇ ਜਿਹੜਾ Pathankot ਬਲੈਕਆਊਟ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਜਿਹੜੇ ਸਕੂਲ ਖੋਲ੍ਹਣ ਦੇ ਵੀ ਜਿਹੜੇ ਆਰਡਰ ਹੈ, ਜਿਹੜੇ ਡਿਪਟੀ ਕਮਿਸ਼ਨਰ ਵੱਲੋਂ Pathankot ਨੂੰ ਦੇ ਦਿੱਤੇ ਗਏ ਆ। ਦੱਸ ਦਈਏ ਕਿ ਬੀਤੇ ਦਿਨ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਜਿਹੜੇ ਆ ਸਕੂਲ ਖੋਲ੍ਹਣ ਦੇ ਆਦੇਸ਼ ਜਾਰੀ ਕੀਤੇ ਗਏ ਸੀ, ਪਰ Pathankot ਸੰਵੇਦਨਸ਼ੀਲ ਹੋਣ ਦੇ ਚਲਦੇ ਜਿੱਥੇ ਕਿ ਜਿਹੜੀਆਂ ਇਹ ਛੁੱਟੀਆਂ ਨੂੰ ਜਿਹੜਾ ਇੱਕ ਦੋ ਦਿਨ ਹੋਰ ਵਧਾ ਦਿੱਤਾ ਗਿਆ ਸੀ, ਪਰ ਕੱਲ ਸ਼ਾਮ ਨੂੰ ਜਿਹੜਾ ਡੀਸੀ ਸਾਹਿਬ ਦਾ ਆਰਡਰ ਆਇਆ ਸੀ, ਉਸ ਤੋਂ ਬਾਅਦ ਜਿਹੜੇ ਅੱਜ ਸਵੇਰ ਤੋਂ ਹੀ Pathankot ਦੇ ਸਕੂਲਾਂ ਨੂੰ ਜਿਹੜਾ ਖੋਲ ਦਿੱਤਾ ਗਿਆ ਤੇ ਕਾਫੀ ਸੰਖਿਆ ਦੇ ਵਿੱਚ ਬੱਚੇ ਜਿਹੜੇ ਸਕੂਲ ਪਹੁੰਚ ਰਹੇ ਨੇ। ਇੰਡੀਆ ਨਿਊਜ਼ ਦੇ ਲਈ ਵਰੁਣ ਕੁਮਾਰ, Pathankot.
ਹੋ ਗਿਆ ਸੀ। ਅੱਜ ਸਕੂਲ ਖੁੱਲਿਆ, ਬੜਾ ਵਧੀਆ, ਸਾਡੀ ਪੜ੍ਹਾਈ ਪਿੱਛੇ ਨਹੀਂ।
ਹਾਂ ਬੇਟਾ, ਕੀ ਨਾਂ ਤੁਹਾਡਾ, ਕਿਹੜੇ ਸਕੂਲੇ ਪੜ੍ਹਦੇ ਹੋ?
ਮੇਰਾ ਨਾਮ ਚਾਹਤ ਹੈ, ਮੈਂ ਸ਼ਹੀਦ ਮੱਖਣ ਸਿੰਘ ਸਕੂਲ ਵਿੱਚ ਪੜ੍ਹਦੀ ਹਾਂ। ਜਿੱਦਾਂ ਕਿ ਪਾਕਿਸਤਾਨ ਅਤੇ ਇੰਡੀਆ ਦੀ ਲੜਾਈ ਹੋਈ ਸੀ, ਉਸ ਵਿੱਚ ਸਾਨੂੰ ਛੁੱਟੀਆਂ ਪੈ ਗਈਆਂ ਸੀ। ਇਹ ਬਹੁਤ ਬੁਰਾ ਹੋਇਆ ਕਿ ਸਾਨੂੰ ਛੁੱਟੀਆਂ ਪੈ ਗਈਆਂ, ਇਸ ਵਿੱਚ ਸਾਡੀ ਪੜ੍ਹਾਈ ਦਾ ਬਹੁਤ ਨੁਕਸਾਨ ਹੋਇਆ ਅਤੇ ਹੁਣ ਸਕੂਲ ਖੁੱਲ੍ਹ ਗਏ ਹਨ। ਸਰਕਾਰ ਨੇ ਬਹੁਤ ਚੰਗਾ ਕੀਤਾ ਅਤੇ ਅਸੀਂ ਸਾਰੀ ਆਪਣੀ ਪੜ੍ਹਾਈ ਪੂਰੀ ਕਰ ਲਵਾਂਗੇ।
ਮੈਂ ਮੀਨਮ ਸ਼ਿਖਾ, ਪ੍ਰਿੰਸੀਪਲ, ਸ਼ਹੀਦ ਮੱਖਣ ਸਿੰਘ Government Girl Senior Secondary School Pathankot ਤੋਂ ਬੋਲ ਰਹੀ ਹਾਂ। ਪਿਛਲੇ ਹਫਤੇ ਤੋਂ ਲਗਭਗ ਸਕੂਲ ਬੰਦ ਸੀਗੇ, ਕਿਉਂਕਿ ਇੰਡੋ ਪਾਕ ਦੇ ਯੁੱਧ ਕਰਕੇ ਸ਼ਹਿਰ ਵਾਸੀਆਂ ਦੀ ਤੇ ਬੱਚਿਆਂ ਦੀ ਸੁਰੱਖਿਆ ਦੇ ਕਰਕੇ ਸਰਕਾਰ ਨੇ ਸਕੂਲ ਬੰਦ ਕਰ ਦਿੱਤੇ ਸੀਗੇ ਤੇ ਅੱਜ ਫਿਰ ਤੋਂ ਸਕੂਲ ਲੱਗੇ ਹੈ। ਬੱਚਿਆਂ ਦੀ ਸਟਰੈਂਥ ਲਗਭਗ ਠੀਕ ਹੀ ਹੈ, 70 ਤੋਂ 80% ਤੱਕ ਹੈਗੀ ਹੈ। ਅਸੀਂ ਪਰਮਾਤਮਾ ਦਾ ਸ਼ੁਕਰ ਕਰਨੇ ਆ ਕਿ ਫਿਰ ਤੋਂ ਸਕੂਲ ਲੱਗੇ ਹੈ ਤੇ ਹਾਲਾਤ ਸੁਖਾਲੇ ਹੋਏ ਹੈ। ਅਸੀਂ ਬਾਕੀ ਵੀ ਮਾਪਿਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਜੇ ਘਰ ਬੈਠੇ ਆ, ਸਕੂਲ ਨਹੀਂ ਗਏ, ਉਹਨਾਂ ਨੂੰ ਵੀ ਸਕੂਲ ਭੇਜੋ, ਕਿਉਂਕਿ ਸਰਕਾਰ ਨੇ ਔਰ ਮਾਨਯੋਗ ਡੀਸੀ ਸਾਹਿਬ ਜੀ ਨੇ ਸਾਰੇ ਹਾਲਾਤ ਦੇਖਦੇ ਹੋਏ ਹੀ ਸਕੂਲ ਦੁਬਾਰਾ ਖੋਲ੍ਹਣ ਦੇ ਆਦੇਸ਼ ਦਿੱਤੇ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
ਜੋਤ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
DAV public school.
ਕਿੰਨੇ ਦਿਨਾਂ ਤੋਂ ਸਕੂਲ ਜਾ ਰਹੇ ਹੋ?
ਇੱਕ ਹਫ਼ਤਾ ਹੋ ਗਿਆ ਤਕਰੀਬਨ।
ਸਕੂਲ ਕਿਉਂ ਬੰਦ ਹੋ ਗਏ ਸੀ?
ਸਕੂਲ ਇਹਦੇ ਕਰਕੇ, ਲੜਾਈ ਕਰਕੇ। ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਸਕੂਲ ਹੁਣ ਸਾਡੇ ਜਾਰੀ ਰਹਿਣ ਤੇ ਇਸ ਮਹੀਨਾ ਲੱਗਿਆ।
ਰਾਘਵ ਸਿੰਘ।
ਹਾਂ, ਕਿਹੜੇ ਸਕੂਲੇ ਪੜ੍ਹਦੇ ਹੋ?
ਮੰਗਵਾਲ।
ਕਿੰਨੀ ਦੇਰ ਹੋ ਗਈ ਸਕੂਲ ਬੰਦ ਹੋਏ ਨੇ?
ਹੋਈ ਹੈ, ਹਫ਼ਤਾ ਕਰ ਹੋਈ ਹੈ।
ਹੋ ਗਿਆ।
ਹਾਂਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਆ, ਪੜ੍ਹਾਈ ਹੋਣੀ ਚਾਹੀਦੀ, ਪਰ ਅੱਗੇ ਦੇਖੋ।
ਸਕੂਲ ਕਿਉਂ ਬੰਦ ਹੋਏ ਸੀ?
ਉਹ ਬੋਲਦੇ ਫਾਇਰਿੰਗ ਹੋ ਰਹੀ ਆ। ਹਾਂਜੀ ਹਾਂਜੀ।
ਤੇ ਕੀ ਨਾਂ ਤੁਹਾਡਾ, ਕਿਹੜੇ ਸਕੂਲੇ ਪੜ੍ਹਦੇ ਹੋ?
Evan Girls Senior Secondary School.
ਅੱਜ ਕਿੰਨੇ ਦਿਨਾਂ ਬਾਅਦ ਸਕੂਲ ਜਾ ਰਹੇ ਹੋ?
5-6 ਦਿਨਾਂ ਬਾਅਦ।
5 ਦਿਨਾਂ ਬਾਅਦ ਸਕੂਲ ਜਾ ਰਹੇ ਹੋ, ਠੀਕ ਹੈ। ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?